اج دے ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਹੈਰੀ ਨਿੱਤ ਦੀ ਵੀਡੀਓ ਦੀ ਤਰ੍ਹਾਂ ਅੱਜ ਵੀ ਸੁੱਤਾ ਪਿਆ ਤੇ ਟਾਈਮ ਹੋ ਗਿਆ 10:30। ਇਹਨੂੰ ਨੀਂਦ ਨਾਲ ਬਹੁਤ ਜ਼ਿਆਦਾ ਪਿਆਰ ਆ। ਤੇ ਆਪਾਂ ਵੀ ਹੋ ਗਏ ਆ ਨਹਾ ਧੋ ਕੇ ਰੈਡੀ ਤੇ ਹੁਣ ਆਪਾਂ ਚੱਲੇ ਆ ਥੱਲੇ, ਦੁਕਾਨ ਦੀ ਤਿਆਰੀ। ਅੱਜ ਥੋੜ੍ਹਾ ਜਿਹਾ ਸਾਡੇ ਇੱਧਰ ਮੀਂਹ ਪੈ ਗਿਆ। ਸਾਰੇ ਜਣੇ ਦੱਸਿਓ ਵੀ ਕਿੱਥੇ ਕਿੱਥੇ ਮੀਂਹ ਪਿਆ। ਹੁਣ ਠੰਡ ਹੋਣੀ ਆ, ਇੱਕਦਮ ਹੀ ਠੰਡ ਹੋਣੀ। ਪੋਹ ਦਾ ਮਹੀਨਾ ਚੱਲਣ ਡਿਆ, ਤੁਹਾਨੂੰ ਪਤਾ ਹੀ ਆ। ਤੇ ਇਸ ਕਰਕੇ ਇੱਕਦਮ ਹੀ ਠੰਡ ਹੋ ਜਾਣੀ ਆ। ਹੁਣ ਆਪਾਂ ਆਪੇ ਬਣਨ ਦਿਓ ਸਭ। ਥੋੜ੍ਹੇ ਦਿਨ ਹੋ ਗਏ, ਕਦੀ ਸਾਗ, ਕਦੀ ਸਾਗਮਲ, ਤੇ ਅੱਜ ਮੂੰਗੀ ਦੀ ਦਾਲ ਬਣੀ ਆ, ਨਿੰਬੂ ਦਾ ਨਾਲ ਅਚਾਰ ਆ। ਤੇ ਪ੍ਰਸ਼ਾਦਾ ਛਕ ਕੇ, ਰੋਟੀ ਖਾ ਕੇ ਤਾਂ ਆਪਾਂ ਵੀ ਚੱਲ ਜਾਣਾ ਖੂਹ ਨੂੰ। ਤੇ ਮੰਮੀ ਹੁਣੀ ਅੰਦਰ ਹੀ ਬੈਠੇ ਰੋਜ਼ ਦੀ ਤਰ੍ਹਾਂ। ਪਾਪਾ ਤੇ ਮੰਮੀ ਦੋਨੇ ਜਣੇ ਅੰਦਰ।
ਕੀਤਾ ਜਾਵੇ, ਅਸੀਂ ਹਿੱਲਣ ਜੋਗੇ ਨਹੀਂ।
ਪਾਪੇ ਨੂੰ ਹੋ ਗਏ ਲੱਗਦਾ ਮੰਮੀ, 8-10 ਸਾਲ ਹੋ ਗਏ ਹੋਣੇ ਆ ਏਦਾਂ ਹੀ ਮੈਂ ਕਹਿੰਦਾ।
15 ਕੁ ਸਾਲ।
ਹੈਂ?
15 ਕੁ ਸਾਲ ਹੋ ਗਏ।
ਤੂੰ ਮੰਮੀ 4-5 ਸਾਲ ਪਹਿਲਾਂ ਹੀ ਦੱਸ ਦਿੰਦੀ ਹੁੰਦੀ ਆ। ਪਾਪਾ, ਕਿੰਨੇ ਸਾਲ ਹੋ ਗਏ ਮੰਜੇ ਤੇ ਤੈਨੂੰ?
ਹੋ ਗਏ 10 ਕੁ ਸਾਲ।
10 ਸਾਲ ਹੋ ਗਏ, ਸੂਰਜ ਨਹੀਂ ਦੇਖਿਆ ਨਾ ਤੂੰ?
ਨਾ ਸੂਰਜ ਦੇਖਿਆ, ਨਾ ਕੁਛ ਬੱਦਲ ਦੇਖਿਆ, ਨਾ ਕੁਛ ਹੋਰ।
ਪਰ ਦੇਖ ਲਾ, ਫੇਰ ਵੀ ਪਾਪਾ ਸਾਡਾ ਦਿਲ ਨਹੀਂ ਛੱਡਦਾ। ਤੇ ਮੰਮੀ ਸਾਡੀ 2 ਕੁ ਸਾਲ ਹੀ ਬਿਮਾਰ ਹੋਈ ਸੀ ਤੇ ਬਸ ਇਹ ਮੈਂ ਹੁਣ ਨਹੀਂ ਬਚਣਾ, ਮੈਂ ਹੋ ਜਾਣਾ। ਉਧਰੋਂ ਮਾਣੋ ਵੀ ਆ ਗਈ ਆ। ਮਾਣੋ ਵੀ ਇੱਥੇ ਕਦੀ ਕੰਬਲ ਚ ਲੱਗਦੀ, ਹੁਣ ਠੰਡ ਲੱਗਣ ਲੱਗ ਪਈ ਆ ਇਹਨੂੰ। ਦਿਓਲ ਸਾਹਿਬ ਨੇ ਆਹ ਸਾਫ਼ ਸਾਫ਼ ਕਰ ਕਰਕੇ ਸਿਲੰਡਰ ਤੇ ਝਰੀਟਾਂ ਪਾਤੀਆਂ, ਦੇਖ ਲਓ। ਦੀਂਹਦੀਆਂ, ਉਹ ਵੀ ਕੱਪੜਾ ਫੇਰੀ ਜਾਣਾ। ਇਹਨੂੰ ਕੀ ਹੋ ਚੱਲਾ ਆ? ਆ ਹੁਣ ਤੂੰ ਫੇਰ ਕੇ ਹਟਦੇ, ਮੰਮੀ ਫੇਰ ਚੱਕ ਕੇ ਆ ਗਏ। ਉਹ ਉਬਾਲਾ ਦੇ ਦੇਣਾ ਮੇਰੇ ਵਰਗੇ ਨੇ ਚਾਹ ਚੂਹ ਦਾ ਤਾਂ ਫੇਰ।
ਮੈਂ ਅਚਾਰ ਦੀ ਬਹੁਤ ਸ਼ੌਕੀਨ ਆ।
ਆਹੋ।
ਤੇ
ਆਹ ਦੇਖ ਲਓ, ਮਾਣੋ ਆਪਣੀ ਹੱਡੀ ਜਿਹੀ ਲੈ ਕੇ ਆਪਣੇ ਮੰਜੇ ਤੇ ਬੈਠੀ ਆ। ਇਹਨੂੰ ਵੀ ਠੰਡ ਲੱਗਣ ਡਈ ਆ। ਇਹਨੂੰ ਜਦੋਂ ਆਹ ਹੱਡੀ ਜਿਹੀ ਲਿਆਤੀ, ਇਹਨੇ ਚਰੂੰਡੀ ਜਾਣਾ, ਨਹੀਂ ਤੇ ਇਹਨੇ ਸਾਡੇ ਸਾਰੇ ਹੀ ਆਹ ਮੰਜੇ ਥੱਲਿਓਂ, ਬੈੱਡਾਂ ਦੇ ਇੱਧਰੋਂ ਦੇਖ ਲਓ, ਸਾਰੇ ਹੀ ਇਹਨੇ ਚਰੂੰਡ ਕੇ ਖਾ ਲਏ ਆ, ਉਹ ਸਾਰੀਆਂ ਖੂੰਜਿਆਂ। ਆਹ ਲਿਆ ਕੇ ਦੇਈਦਾ ਤਾਂ ਦੋ ਤਿੰਨ ਦਿਨ ਲੰਘ ਜਾ। ਮਾਣੋ, ਚਲੋ ਸਾਰੇ ਜਣੇ ਹੱਸੋ। ਇਹਨੂੰ ਹਨਾ ਇੱਕ ਅੱਖ ਇੱਧਰਲੀ ਆ, ਮਤਲਬ ਜਿਹੜੀ ਆ, ਇੱਧਰ ਦੇਖ ਮਾਣੋ, ਤਾਂ ਦੇ ਆਹ ਜਿਹੜੀ ਅੱਖ ਆ ਇੱਧਰਲੀ, ਉੱਧਰਲੀ ਚਿੱਟੀ, ਇਹਦੀ ਅੱਖ ਵਿੱਚੋਂ ਸਾਨੂੰ ਹੁਣ ਪਤਾ ਲੱਗਾ ਇਹਨੂੰ ਦੀਂਹਦਾ ਹੀ ਨਹੀਂਗਾ, ਘੱਟ ਦੀਂਹਦਾ ਇਹਨੂੰ। ਮੰਮੀ ਨੂੰ ਲੱਭ ਪਈ ਸੋਨੇ ਦੀ ਚੈਨੀ। ਇਹ ਕਿੱਥੋਂ ਲੱਭੀ ਮੰਮੀ?
ਪਤਾ ਨਹੀਂ, ਮੰਜੇ ਤੇ ਪਈ ਸੀ।
ਸਾਡੇ ਚੈਨੀਆਂ ਰੁਲਣ ਡਈਆਂ ਜਿਹੜੀਆਂ 150-150 ਦੀਆਂ ਆਉਂਦੀਆਂ।
ਅੱਜ ਕੱਲ੍ਹ ਭਰਾਵਾ, ਮੈਂ ਤੁਹਾਨੂੰ ਕੱਲ੍ਹ ਦੀ ਗੱਲ ਦੱਸਾਂ ਵੀ ਕਿੰਨਾ ਹਾਲਾਤ ਜਿੱਦਾਂ ਖਰਾਬ ਹੋਏ ਸਾਡੇ ਪਿੰਡ ਦੇ। ਇਹ 2-3 ਦਿਨ ਹੋ ਗਿਆ ਤੇ ਸਾਡੇ ਫੋਨ ਦੇ ਕੈਮਰੇ 'ਚੋਂ, ਮਤਲਬ ਫੋਨ ਦੇ ਕਹਤਾ ਦੁਕਾਨ ਦੇ ਕੈਮਰਿਆਂ 'ਚ ਫੋਟੋ ਵੀ ਲੈਣ ਆਏ ਸੀ ਤੇ ਉਸ 2 ਵਜੇ ਦੁਪਹਿਰ ਵਾਲੀਆਂ ਲਾਹ ਲਈਆਂ ਸਾਡੇ ਪਿੰਡ ਦੇ ਵਿੱਚੋਂ। ਐਡਾ ਪਿੰਡ ਕਾਲਾ ਸਿੰਘ ਆ, ਡਾਕਖਾਨੇ ਦੇ ਸਾਹਮਣੇ ਦੋ ਮੋਟਰਸਾਈਕਲ ਆਏ ਤੇ ਮਗਰ ਇੱਕ ਲੇਡੀਜ਼ ਬੈਠੀ ਸੀ, ਇੱਕ ਚਲਾਉਣ ਡਈ, ਮਗਰ ਬੈਠੀ ਦੀਆਂ ਚੱਲਦੇ ਮੋਟਰਸਾਈਕਲ ਤੇ ਵਾਲੀਆਂ ਲਾਹ ਲਈਆਂ।
ਹੁਣ ਪਤਾ ਕੀ ਗੱਲ ਆ, ਹੁਣ ਧੁੰਦਾਂ ਪੈਣੀਆਂ ਸ਼ੁਰੂ ਹੋ ਜਾਣੀਆਂ ਉਦਾਂ ਵੀ।
ਕੋਈ ਵੀ ਆਪਣੇ ਵਾਲੀਆਂ, ਕਾਂਟੇ ਆ, ਚੈਨੀਆਂ ਸੋਨੇ ਦੀਆਂ, ਸਭ ਕੁਝ ਤੁਸੀਂ ਸਾਂਭ ਕੇ ਚੰਗੀ ਤਰ੍ਹਾਂ ਗੁਥਲੀ 'ਚ ਪਾ ਕੇ ਮੇਤੋਂ ਜਮ੍ਹਾਂ ਕਰਾ ਲਈਓ। ਮੈਂ ਤੁਹਾਨੂੰ, ਨਹੀਂ, ਮੈਂ ਤੁਹਾਨੂੰ ਸਿਆਲ ਧੁੰਦਾਂ ਜਦੋਂ ਸੈੱਟ ਹੋ ਗਈਆਂ, ਗਾਂਹ ਮੋੜ ਦਊਂਗਾ। ਅੱਛਾ। ਹਨਾ? ਤੇ ਮੈਂ ਓਨਾ ਚਿਰ ਗੋਲਡ ਲੋਨ ਲੈ ਲੈਣਾ ਆ। ਗੋਲਡ ਲੋਨ ਲੈ ਲੈਣਾ ਤੇ ਤੁਸੀਂ ਫੇਰ ਆਪਾਂ ਜਦੋਂ ਲੋਨ ਇਕੱਠੇ ਹੋ ਕੇ ਲਾਹ ਦਾਂਗੇ, ਕਿਉਂਕਿ ਹੁਣ ਮੈਨੂੰ ਐਕਸਪੀਰੀਅੰਸ ਹੋ ਗਿਆ, ਮੈਂ ਲੋਨ ਝੱਟ ਲੈ ਲੈਣਾ ਆ ਨਾ। ਹੁਣ ਨਾ ਗੋਲਡ ਲੋਨ ਲੈ ਕੇ ਫੇਰ ਆਪਾਂ ਇਕੱਠੇ ਲਾਹ ਦੇਵਾਂ। ਪਰ ਮੈਂ ਇਹ ਸੀਰੀਅਸ ਗੱਲ ਕਹਿਣਾ, ਕੋਈ ਸੋਨਾ ਚੈਨੀ ਕੁਛ ਨਾ ਪਾਓ। ਗੱਲ ਇਹ ਨਹੀਂ ਵੀ ਤੁਹਾਡੀ ਚੀਜ਼ ਕਿਸੇ ਨੇ ਲਾਹ ਕੇ ਲੈ ਜਾਣੀ, ਗੱਲ ਇਹ ਆ ਤੁਹਾਡੇ ਸੱਟ ਫੇਟ ਲੱਗੂਗੀ। ਜਿੱਦਾਂ ਤੁਹਾਡੇ ਮਤਲਬ ਲਾ ਲਓ ਵੀ ਉਹ ਖੋਹ ਕੇ ਲੈ ਗਏ, ਰੱਬ ਨਾ ਕਰੇ ਕੋਈ ਚੁੰਨੀ ਖਿੱਚੀ ਜਾਂਦੀ ਜਾਂ ਕੋਈ ਉਹਨਾਂ ਦਾ ਡੋਲ ਜਾਂਦੇ ਸਕੂਟਰੀ ਤੋਂ ਤੇ ਸੱਟ ਫੇਟ ਲੱਗਣ, ਉੱਤੋਂ ਠੰਡ ਵਾ, ਇਸ ਕਰਕੇ ਆਪਣਾ ਕੋਈ ਵੀ ਤੁਸੀਂ ਗਹਿਣਾ ਪਾ ਕੇ ਨਹੀਂ ਆਉਣਾ। ਹਾਲਾਤ ਪੰਜਾਬ ਦੇ ਅੱਗੇ ਨਾਲੋਂ ਬਹੁਤ ਜ਼ਿਆਦਾ ਖਰਾਬ ਹੋ ਗਏ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇੱਕ ਦਿਨ 'ਚ ਹਾਲਾਤ ਸੁਧਰ ਸਕਦੇ ਜੇ ਬੰਦਾ ਸੁਧਾਰਨ ਵਾਲਾ ਹੋਵੇ, ਕਿਉਂਕਿ ਇੰਨੀ ਸਰਕਾਰ ਕੋਲੋਂ ਹੁੰਦਾ ਵੀ ਪਾਵਰ ਵੀ ਇੱਕ ਦਿਨ 'ਚ ਜੋ ਮਰਜ਼ੀ ਕਰ ਦੇਵੇ, ਹਨਾ। ਤੇ ਪਰ ਇਸ ਟਾਈਮ ਇੰਨੀ ਖੁੱਲ੍ਹ ਮਿਲੀ, ਮੈਂ ਆਪਣੇ ਪਿੰਡ ਦੇ ਹਾਲਾਤ ਦੱਸਦਾ ਵੀ ਦੋ ਚਾ ਤੀਜਾ ਚੌਥਾ ਚਾਂਸ ਹੋ ਗਿਆ, ਸੋਨਾ ਤਾਂ ਕੋਈ ਪਾ ਕੇ ਤੁਰੋ ਹੀ ਨਾ।
ਤੇ ਇੱਕ ਗੱਲ ਉਹ ਦੱਸ ਦੋ, ਜਿਹੜੀ ਅਸੀਂ ਹੈਲਪ ਮੰਗੀ ਸੀਗੀ, ਉਹ ਮੁੰਡੇ ਦਾ ਇੱਕ ਵਾਰੀ ਤੁਸੀਂ ਵਿੱਚ ਦੱਸ ਦੋ ਵੀ ਉਹਦਾ ਕੀ ਗੱਲ ਹੋਈ।
ਉਹ ਸਾਰੇ ਜਣੇ ਵੀਰ ਫੋਨ ਕਰਦੇ ਆ ਵੀ ਸਾਡੇ ਕੋਲ ਪੈਸੇ ਜਮ੍ਹਾਂ ਪਏ ਆ ਸਾਰਾ, ਵੀ ਮੈਂ ਤਾਂ ਲੱਖਾਂ ਲੱਖ, 1.25 ਲੱਖ ਰੁਪਈਆ ਹੋਇਆ ਸੀ, ਉਹ ਅਸੀਂ ਵੇਰਵਾ ਦੇ ਦੇਣਾ ਆ। ਉਹ ਮੁੰਡੇ ਨੂੰ ਨਿਕਲਿਆ ਜੀ ਪੀਲੀਆ, ਪੀਲੀਏ ਕਰਕੇ ਉਹਨੂੰ ਹਜੇ ਕੋਈ ਡਾਕਟਰ ਦਾਖਲ ਨਹੀਂ ਕਰਦਾ। ਤੇ ਮੈਂ ਤਿੰਨ ਚਾਰ ਹਸਪਤਾਲ ਉਹਨੂੰ ਲੈ ਕੇ ਗਿਆ, ਹਜੇ ਉਹ ਪੈਂਡਿੰਗ ਹੀ ਚੱਲਦਾ। ਜਿੱਦਣ ਉਹਨੂੰ ਕਿਸੇ ਨੇ ਦਾਖਲ ਕਰ ਲਿਆ ਤੇ ਉਦਣ ਆਪਾਂ ਜ਼ਰੂਰ ਵੀਡੀਓ ਪਾ ਕੇ ਸਾਰੇ ਵੀਰਾਂ ਦਾ ਨਾਂ ਲੈ ਦੇਣਾ। ਉਹ ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਹੀਂ, ਜਿਹੜੇ ਵੀਰ ਸਾਡੇ ਨਾਲ ਜੁੜੇ ਆ ਉਹਨੂੰ ਸਾਡੇ ਤੇ
ਜਿਨ੍ਹਾਂ ਨੇ ਸਾਨੂੰ ਪੈਸੇ ਪਾਏ ਹੋਏ ਆ, ਅਸੀਂ ਉਹਨਾਂ ਦਾ
ਹਾਂ, ਕਿਉਂਕਿ ਮੈਂ ਪਹਿਲਾਂ ਉਹਨਾਂ ਦਾ ਦਿੱਤਾ ਸੀਗਾ ਐਡਰੈਸ, ਉਹਨਾਂ ਨੂੰ ਵੀ ਆਪਾਂ ਪੁੱਛ ਲੈਣਾ, ਪਰ ਜਿਹੜੇ ਸਾਨੂੰ, ਜਿਹਨੇ ਮੈਨੂੰ ਪਾਏ ਆ, ਮੈਂ ਉਹਨਾਂ ਦਾ ਸਾਰਾ ਵੇਰਵਾ ਦੇ ਦੇਣਾ। ਉਹਨੇ ਤਾਂ ਦਿਓ ਸਾ ਕੱਲ੍ਹ ਨੂੰ ਦੇ ਹੀ ਦੇਣਾ ਵੀ ਇੰਨੇ ਪੈਸੇ ਜਮ੍ਹਾਂ ਹੋਏ, ਜਦੋਂ ਮਰਜ਼ੀ ਕਿਤੇ ਲੱਗ ਜਾਣਾ। ਕੱਲ੍ਹ ਨੂੰ ਤੁਹਾਨੂੰ ਸਲਿੱਪ ਦੱਸ ਦੇਣੀ ਆ ਵੀ ਇੰਨੇ ਇੰਨੇ ਵੀਰ ਨੇ, ਐਸ ਐਸ ਨੇ ਪੈਸੇ ਸਾਨੂੰ ਦਿੱਤੇ ਆ, ਇੰਨੇ ਪੈਸੇ ਖਰਚੇ ਗਏ, ਕਿਉਂਕਿ ਤੁਹਾਨੂੰ ਮੈਂ ਦੱਸਾਂ, 15-20 ਹਜ਼ਾਰ ਰੁਪਈਆ ਤਾਂ ਉਹਦੇ ਆਉਣ ਜਾਣ ਤੇ ਹੀ ਖਰਚਿਆ ਗਿਆ, ਕਦੀ ਕਿਤੇ ਦਾਖਲ, ਕਦੀ ਕਿਤੇ, 5000 ਕਿਤੇ ਟੈਸਟਾਂ ਤੇ ਲੱਗ ਗਿਆ।
ਜਿੱਥੇ
ਪਰ ਆਪਾਂ ਉਹਨਾਂ ਦੇ ਘਰਦਿਆਂ ਦੇ ਹੱਥੀਂ ਥਰੂ ਹੀ ਸਾਰੇ ਪੈਸੇ ਲੱਗੇ ਆ, ਇਦਾਂ ਨਹੀਂ ਥੋੜੇ ਜਿਹੇ, ਮਤਲਬ 20-25 ਹਜ਼ਾਰ ਰੁਪਈਆ ਖਰਚਾ ਆ ਗਿਆ ਉਹਦੇ ਤੇ। ਪਰ ਹਜੇ ਅਸੀਂ ਜ਼ੀਰੋ ਥਾਂ ਤੇ ਬੈਠੇ ਆ, ਕਿਉਂਕਿ ਕਾਲੇ ਪੀਲੀਏ ਦਾ ਕਰਕੇ ਉਹਨੂੰ ਕੋਈ ਹੱਥ ਨਹੀਂ ਪਾ ਰਿਹਾ ਮੁੰਡੇ ਨੂੰ। ਪਰ ਉਹਦਾ ਆਪਰੇਸ਼ਨ ਹੋ ਜਾਣਾ। ਹੁਣ ਇਹ ਪੁੱਛ ਕੇ ਵੀ ਆਪਣੇ ਆਪ ਆਏ ਸੀ ਡਾਂਗ ਹਸਪਤਾਲ, ਉਹ ਥੋੜੇ ਜਿਹੇ ਪੈਸੇ ਜ਼ਿਆਦੇ ਮੰਗਦਾ। ਇੱਕ ਇਹਦਾ ਕਾਰਡ ਬਣਿਆ, ਕਿਤੇ ਨਹੀਂ ਕਾਰਡ ਚੱਲਦਾ, ਸਭ ਗੱਪਾਂ ਹੀ ਮਾਰਦੇ ਆ ਕਾਰਡ ਕੂਡ।
ਆਯੁਸ਼ਮਾਨ ਕਾਰਡ ਆ, ਜੇ ਕਿਸੇ ਦੇ ਕਿਤੇ ਚੱਲਦਾ ਹੈ ਕਿਤੇ।
ਕਿਸੇ ਦੀ ਕੋਈ ਵਾਕਫੀ ਹੋਈ ਤੇ ਚਲਾ ਸਕਦਾ, ਤਾਂ ਚੱਲ ਉਹੀ ਪੈਸੇ ਆਪਾਂ ਉਹਨਾਂ ਦੇ ਟੱਬਰ ਨੂੰ ਜਾਂ ਹੋਰ ਕਿਸੇ ਦੀ ਸੇਵਾ ਲਾ ਸਕਦੇ ਆ। ਵੀ ਬਾਕੀ ਦਵਾਈ ਦਾਰੂ ਦਾ ਉਹਨੂੰ ਲਾ ਦੇਵਾਂਗੇ। ਜੇ ਉਹ ਵੀ ਕਾਰਡ ਚੱਲਦਾ ਹੋਊ ਤਾਂ ਸਾਨੂੰ ਜ਼ਰੂਰ ਦੱਸਿਓ, ਠੀਕ ਆ ਜੀ। ਲੈ ਕੇ ਜਾਏ। ਹੁਣ ਦੇਖ ਲਓ, ਰੋਟੀ ਆਪਾਂ ਲੱਗੇ ਖਾਣ ਰੋਟੀ।
ਕੋਈ ਨਹੀਂ, ਉਹ ਨਹੀਂ ਮੈਨੂੰ ਕੁਛ ਕਹਿੰਦਾ।
ਲਓ ਜੀ, ਇੱਥੇ ਮੈਂ ਆ ਕੇ ਬਾਲ ਕਟਾਉਣਾ ਹੁੰਦਾ। ਜਤਿੰਦਰ ਆ ਸਾਡਾ ਪਿੰਡ ਦਾ ਮੁੱਖ ਪਲੇਅਰ। ਕਬੱਡੀ ਦਾ ਟੂਰਨਾਮੈਂਟ ਖੇਡਣ ਦਾ ਇਹਨੂੰ ਬਹੁਤ ਜ਼ਿਆਦਾ ਸ਼ੌਂਕ ਆ। ਏਮੂ ਕਬੱਡੀ ਆਪ ਬਹੁਤ ਖੇਡਦਾ ਰਿਹਾ। ਤੇ ਤੋਚੀ ਕਾਲੇ ਸਿੰਘੇ ਵਾਲਾ, ਤੋਕੀ, ਤੋਕੀ ਠੰਡ ਹੋ ਗਈ? ਉਹ ਤੋਕੀ ਠੰਡ।
ਠੰਡ ਤਾਂ ਹੈਗੀ।
ਕਹਿੰਦੇ ਤੋਚੀ ਵੀਰ।
ਹੈਂ?
ਹੈਗੀ ਆ।
ਗਾਣੇ ਵਿੱਚ ਆਉਣ ਲੱਗਾ ਹੁਣ।
ਨਹੀਂ, ਏਦਾਂ ਤੂੰ ਹੁਣੇ ਕੰਨ ਕੁੰਨ ਲਵੇਟ ਲਿਆ ਤੇ ਕੱਲ ਨੂੰ ਧੁੰਦਾਂ ਪੈਣ ਲੱਗ ਪਈਆਂ ਫੇਰ।
ਭਾਈ, ਇਹਨੇ ਗਾਣੇ ਚ ਆਉਣਾ, ਰੰਗ ਰੁੰਗ ਸਾਫ਼ ਕਰਦਾ।
ਫੇਰ ਕੀ ਕਰੂੰਗਾ?
ਗਾਣਾ ਗਾਉਣਾ ਨੇ, ਨੀ ਸਾਡੀ ਤੇਰੇ ਨਾਲ ਸੀ ਤੇਰੇ ਪਿੰਡ ਸਾਂਝ, ਹੁਣੇ ਉੱਥੇ ਕੀ ਰੱਖਿਆ ਨੀ। ਚੁੱਪ ਕਰ ਜਾਓ।
ਲਓ ਵੀ ਹੁਣ ਆ ਗਏ ਸ਼ੌਪ ਤੇ। ਸ਼ੌਪ ਦਾ ਕੱਲ ਦਾ ਹੀ ਸ਼ਾਮ ਦਾ ਬਹੁਤ ਖਲਾਰਾ ਪਿਆ। ਹੁਣ ਆਪਾਂ ਕਰਦੇ ਆਂ ਸਾਰੇ ਪਜਾਮੇ ਪਜੂਮੇ ਪਹਿਲਾਂ ਸੈੱਟ, ਤੇ ਫੇਰ ਘੰਟਾ ਡੇਢ ਘੰਟਾ ਹੁਣ ਆਪਾਂ ਨੂੰ ਇਦਾਂ ਹੀ ਲੱਗ ਜਾਣਾ ਪਜਾਮੇ ਪਜੂਮੇ ਸੈੱਟ ਕਰਨ ਨੂੰ, ਕਿਉਂਕਿ ਠੰਡ ਵੀ ਚੰਗੀ ਆ। ਤੇ ਆਹ ਅਸੀਂ ਛੱਡ ਕੇ ਆਉਣੀ, ਤਿੰਨ ਚਾਰ ਰੱਖੀਆਂ ਸੀਗੀਆਂ ਮੱਛੀਆਂ, ਵਿਚਾਰੀ ਇਹਦੇ ਵਿੱਚ ਕੱਲੀ ਰਹਿ ਗਈ ਆ। ਤੇ ਜਿਹਦਾ ਫੀਡ ਜ਼ਿਆਦੀ ਕੱਲ ਪੈ ਗਈ ਮੈਨੂੰ ਲੱਗਦਾ ਦਾਣੇ ਜਿਹਾ ਉਹਦੇ। ਤੇ ਇਹਨੂੰ ਛੱਡ ਕੇ ਆਉਣਾ ਕਿਤੇ, ਇਹਨੂੰ ਲਾਗੇ ਕਿਤੇ ਛੱਡ ਕੇ ਆਉਣੇ ਆ ਤੇ ਫੇਰ ਸਿਸਟਮ ਕਰਦੇ ਆ। ਪਹਿਲਾਂ ਕਰੀਏ ਤਿਆਰੀ, ਲਾਈਏ ਜਰਾ ਤਹਿਆਂ ਤੂਹਾਂ। ਲਓ ਜੀ, ਦੁਕਾਨ ਤੋਂ ਆ ਕੇ ਤੇ ਦੁਕਾਨੇ ਮੈਨੂੰ ਜਦੋਂ ਆਪਾਂ ਇਹ ਤਹਿਆਂ ਤੂਹਾਂ ਲਾਉਂਦੇ ਸੀ, ਸੈੱਟ ਸੁੱਟ ਕੀਤਾ ਸਾਰਾ ਸਮਾਨ, ਤੇ ਉਦੋਂ ਹੀ ਮੈਨੂੰ ਫੋਨ ਆ ਗਿਆ ਸੀ ਵੀ ਘਰੇ ਪਾਪਾ ਠੀਕ ਨੀ ਗਾ ਸੀਗਾ, ਫਿਰ ਕੋਈ ਕਲਿੱਪ ਨਹੀਂ ਬਣ ਹੋਈ। ਫਿਰ ਖੜੇ ਪੈਰ ਮੈਨੂੰ ਆਉਣਾ ਪਿਆ ਕਿਉਂਕਿ ਬਲੱਡ ਵੱਧ ਗਿਆ ਸੀਗਾ। ਤੇ ਫਿਰ ਡਾਕਟਰ ਨੂੰ ਲਿਆਂਦਾ ਤੇ ਡਾਕਟਰ ਨੂੰ ਲਿਆ ਕੇ ਹੁਣ ਚੈੱਕਅਪ ਜਿਹਾ ਕਰਾਇਆ ਤੇ ਬਲੱਡ ਵਧਿਆ ਸੀ। ਉਹ ਬਲੱਡ ਵਧਿਆ ਕਾਹਤੋਂ ਦਿਓਲ ਸਾਹਿਬ, ਤੈਨੂੰ ਪਤਾ?
ਆਹੋ, ਮੈਨੂੰ ਪਤਾ ਆ।
ਹੁਣ ਤੁਹਾਨੂੰ ਇਹ ਵੀ ਗੱਲ ਦੱਸਾਂ, ਜਦੋਂ ਹੁਣ ਜੇਹੜੇ ਪੁਰਾਣੇ ਬਜ਼ੁਰਗ ਆ, ਉਹ ਕਿਉਂ ਤੰਦਰੁਸਤ ਸੀਗੇ? ਕਿਉਂਕਿ ਖੁਰਾਕ ਵਧੀਆ ਖਾਂਦੇ ਸੀ। ਹੁਣ ਅਸੀਂ ਬਣਾ ਲਈਆਂ ਪਿੰਨੀਆਂ। ਹੁਣ ਜਿੱਦਾਂ ਆਮ ਤੁਰੇ ਫਿਰਦੇ ਬੰਦੇ ਨੂੰ ਤਾਂ ਪਚ ਜਾਂਦੀਆਂ ਪਿੰਨੀਆਂ, ਪਰ ਬਾਪੂ ਸਾਡਾ ਉਹ ਪੁਰਾਣੀਆਂ ਖੁਰਾਕਾਂ ਖਾਧੀਆਂ ਸ਼ੌਕੀਨ ਆ।
ਉਹਨੇ ਅੱਜ ਫੇਰ ਪਿੰਨੀ ਖਾ ਲਈ। ਉਹਨੂੰ ਹੁਣ ਪਚਦੀ ਨੀ ਗੀ, ਕਿਉਂਕਿ ਉਹ 'ਚ ਦੇਸੀ ਘੀ ਵੀ ਪਿਆ ਤੇ ਹੋਰ ਵੀ ਜਿਹੜਾ ਸਮਾਨ ਪਈਆਂ ਵੀ ਤਾਕਤ ਵਾਲੀਆਂ।
ਚੀਜ਼ਾਂ ਬਹੁਤ ਪਾਈਆਂ, ਬਾਕੀ ਤੁਸੀਂ ਬਲੌਗ ਦੇਖਿਆ ਹੀ ਹੋਣਾ ਹੈ, ਉਹ ਹੁਣ ਪਚਦਾ ਨੀ।
ਉਹ ਹੁਣ ਤੁਹਾਨੂੰ ਪਤਾ ਜੇ ਦੱਸ ਜੋ ਅਸੀਂ ਮੱਕੀ ਦੀ ਰੋਟੀ ਖਾਣੀ ਤਾਂ ਉਹਨੇ ਵੀ ਮੱਕੀ ਰੋਟੀ ਖਾਣੀ।
ਉਹ ਫਿਰ ਨਾਲ ਦੀ ਚੀਜ਼ ਹੈ ਨਾ, ਜੀ ਕਰਦਾ।
ਜੇ ਅਸੀਂ ਬਰਗਰ ਪੀਜ਼ਾ ਜਿੱਦਾਂ ਮਤਲਬ ਕਈ ਵੇਲੇ ਹੁੰਦਾ ਕਹਿਣਾ ਵੀ ਰੋਟੀ ਪਾਣੀ ਨਹੀਂ ਅੱਜ ਲਿਆਉਣੇ, ਨਹੀਂ ਪਕਾਉਣਾ ਤੇ ਅੱਜ ਬਾਹਰੋਂ ਕੁਛ ਲਿਆਉਣੇ, ਤਾਂ ਵੀ ਉਹਨੇ ਕਹਿਣਾ ਵੀ ਅੱਜ ਬਰਗਰ ਪੀਜ਼ਾ ਮੇਰੇ ਲਈ ਵੀ ਉਹ ਲਿਆਓ। ਮਤਲਬ ਹੁਣ ਆਪਾਂ ਕਹਿ ਨਹੀਂ ਸਕਦੇ ਸਿਆਣੇ ਬੰਦੇ ਨੂੰ ਵੀ ਕਿਆ ਖਾਓ ਜਾਂ ਆਹ ਨਾ ਖਾਓ। ਮੈਂ ਤਾਂ ਕਦੀ ਕਿਹਾ ਨਹੀਂ, ਕਿਉਂਕਿ ਉਹਨੂੰ ਭਾਪੇ ਨੂੰ ਵੀ ਹਾਂ ਜੋ
ਨਹੀਂ, ਮੈਂ ਵੀ ਨਹੀਂ ਕਦੀ ਕਿਹਾ। ਪਤਾ ਕੀ ਗੱਲ ਸੀ, ਹੁੰਦਾ ਜੀ ਹੁੰਦਾ ਮਨ ਲਲਚਾਉਂਦਾ ਰਹਿਣਾ, ਉਹ ਵੀ ਕੀ ਅਸੀਂ ਲਾਗੇ ਬੈਠੇ ਚੀਜ਼ਾਂ ਖਾਈਏ ਤੇ ਫਿਰ ਬੰਦਾ ਦੇਖੇ ਚੰਗਾ ਵੀ ਨਹੀਂ ਲੱਗਦਾ।
ਕਿਉਂਕਿ ਅਸੀਂ ਜਿੱਦਣ ਜੋ ਖਾਣਾ ਉਹਦੇ ਲਈ ਲਿਆਈਦਾ, ਪਰ ਜਿੱਥੋਂ ਤਾਈਂ ਹੁਣ ਪਿੰਨੀਆਂ ਦਾ ਹਿਸਾਬ ਆ, ਇਹ ਥੋੜ੍ਹੀਆਂ ਹੁੰਦੀਆਂ ਤਾਕਤ ਵਾਲੀਆਂ, ਤੇ ਉਹ ਰਹਿੰਦਾ ਬੈਠਾ, ਇਸ ਲਈ ਅੱਜ ਖਾਧੀ ਤਾਂ ਬਲੱਡ ਵੱਧ ਗਿਆ। ਤੇ ਮੁੜ ਕੇ ਮੈਂ ਕਿਹਾ ਵੀ, ਮੈਂ ਕਿਹਾ ਪਾਪਾ ਤੂੰ ਪਿੰਨੀ ਨਾ ਖਾਇਆ ਕਰ, ਤੇ ਪਤਾ ਮੈਂ ਕਹਿੰਦਾ ਤੁਹਾਨੂੰ ਭੁਲੇਖਾ ਆ, ਉਹ ਠੰਡ ਜ਼ਿਆਦੀ ਹੋਈ ਆ ਤਾਂ ਕਰਕੇ ਇਦਾਂ ਹੋਇਆ।
ਹਾਂ,
ਮਤਲਬ ਇਹ ਨਹੀਂ ਗੱਲ ਕਹਿਣੀ ਵੀ ਪਿੰਨੀ ਨਾ ਵੱਧ ਗਿਆ, ਵੀ ਕਿਤੇ ਮੇਰੀਆਂ ਪਿੰਨੀਆਂ ਨਾ ਬੰਦ ਕਰ ਦੇਣ। ਉਹ ਮੈਂ ਕਿਹਾ ਭਰਾ ਪਿੰਨੀ ਮਤਲਬ ਜੇ ਖਾਣੀ ਵੀ ਹੁੰਦੀ ਦਿਨੇ ਖਾ ਲਵੇ, ਸ਼ਾਮ ਨੂੰ ਕੋਈ ਲੋੜ ਨੀ ਗੀ।
ਸਹੀ ਗੱਲ ਹੈ। ਹੁਣ ਫਿਰ ਉਹਨਾਂ ਰੋਟੀ ਪਾਣੀ ਖਾ ਕੇ, ਦਵਾਈ ਖਿਲਾ ਕੇ, ਉਹਨਾਂ ਨੂੰ ਮਤਲਬ ਸਲਾ ਕੇ ਕਹਿ ਲਓ, ਫੇਰ ਅਸੀਂ ਹੁਣ ਵਿਹਲੇ ਹੋ ਕੇ ਬੈਠੇ ਤਾਂ ਹੁਣ ਫੇਰ ਮੈਂ ਕਿਹਾ ਚੱਲ ਜਿਹੜਾ ਐਂਡ ਕਹਿੰਦੇ ਕਰਨ ਵਾਲਾ ਬਲੌਗ ਦਾ ਵੀ ਆਪਾਂ ਥੋੜਾ ਜਿਹਾ ਰਹਿੰਦਾ ਤੇ ਫਿਰ ਚੱਲ ਅੱਜ ਕਰ।
ਤੇ ਇੱਕ ਹੋਰ ਆ ਵੀ ਫੋਨ ਜਿਹੜੇ ਵੀਰ ਤੁਹਾਨੂੰ ਦੱਸਿਆ ਸੀ, ਦਿਨੇ ਵੀ ਗੱਲ ਕੀਤੀ ਵੀ ਜਿਹੜਾ ਵੀਰ ਬਿਮਾਰ ਆ ਉਹਦੀ ਮਾਤਾ ਦਾ ਵੀ ਫੋਨ ਆ ਗਿਆ ਸੀ। ਉਹਨਾਂ ਨੇ ਹੁਣ ਡਾਂਗ ਹਸਪਤਾਲ ਗੱਲ ਕਰ ਲਈ ਸੀ, ਤੁਹਾਨੂੰ ਦੱਸਿਆ ਸੀ। ਤੇ ਹੁਣ ਤੁਹਾਨੂੰ ਪਤਾ ਟਾਈਮ ਪਈ ਜਾਂਦਾ, ਟਾਈਮ ਪੈਣ ਨਾਲ ਉਹਦੀ ਹਾਲਤ ਵੀ ਖਰਾਬ ਹੋਈ ਜਾਂਦੀ, ਤੇ ਇਸ ਲਈ ਸਵੇਰੇ ਅਸੀਂ ਉਹਨੂੰ ਦਾਖਲ ਕਰਕੇ ਆਉਣਾ।
ਜ਼ਿਆਦਾ ਹੋਈ।
ਉਹ ਬਲੌਗ ਸਵੇਰ ਨੂੰ ਬਣ ਜਾਣਾ ਆ, ਕੱਲ੍ਹ ਨੂੰ ਉਹ ਬਲੌਗ ਬਣਾਵਾਂਗੇ ਜਿਹਦੇ ਵਿੱਚ ਜਿਹੜੇ ਵੀਰਾਂ ਨੇ ਸਾਡੀ ਮਦਦ ਕੀਤੀ ਆ ਉਹਨਾਂ ਦੇ ਨਾਂ ਹੋ ਜਾਣੇ ਆ ਸਾਰਿਆਂ ਦੇ, ਵੀ ਕਿੰਨੇ ਪੈਸੇ ਹੋਏ ਸੀ ਤੇ ਕਿੱਥੇ ਕਿੱਥੇ ਜਮ੍ਹਾਂ ਕਰਾਏ, ਕਿੰਨਾ ਖਰਚਾ ਹੋਇਆ, ਤੇ ਜਿੰਨੇ ਆਪਣੇ ਕੋਲ ਜੋ ਵੀ ਹੈਗਾ ਆਪਾਂ ਕੱਲ੍ਹ ਨੂੰ ਉਹਨਾਂ ਦਾ ਜਮ੍ਹਾਂ ਕਰਕੇ
ਅਸੀਂ ਸਾਰਾ ਤੁਹਾਨੂੰ ਵੇਰਵਾ ਦੱਸਾਂਗੇ ਇਹਨੇ ਸਾਨੂੰ ਕਿੰਨੇ ਪਾਏ ਆ।
ਵੇਰਵਾ ਦੱਸ ਦੇਣਾ ਵੀ ਜੋ ਸਾਡੇ ਕੋਲ ਰਕਮ ਸਾਡਿਆਂ ਨੇ ਵੀਰਾਂ ਨੇ ਜਿਹਨਾਂ ਸਾਨੂੰ ਪਾਈ ਆ, ਅਸੀਂ ਉਹ ਸਾਰਾ ਕੁਝ ਦੱਸ ਦੇਣਾ ਵੀ ਆਹ ਸਾਡੇ ਕੋਲ ਆ, ਇੰਨਾ ਕੁਝ ਹੋਇਆ ਸੀ ਤੇ ਆਹ ਆਪਾਂ ਦੇ ਦਿੱਤਾ। ਤੇ ਪਰ ਵੀਰ ਇੱਕ ਗੱਲ ਹੋਰ ਆ, ਮੈਂ ਦੇਖ ਲਿਆ ਹਿਸਾਬ ਕਿਤਾਬ, ਜਿਹੜੀ ਇਹ ਬਹੁਤ ਵੱਡੇ ਕੰਮ ਆ ਜਦੋਂ ਆਪਾਂ ਕੋਈ ਸੇਵਾ ਲੈਂਦੇ ਆ ਕਿਸੇ ਦੀ ਜਾਂ ਕਿਸੇ ਦੀ ਮਦਦ ਬਾਰੇ ਸੋਚਦੇ ਆ, ਕਿਉਂ ਇਹ ਟੈਨਸ਼ਨ ਵਾਲਾ ਬਹੁਤ ਕੰਮ ਆ।
ਬਹੁਤ ਟੈਨਸ਼ਨ ਵਾਲਾ ਕੰਮ ਹੈ।
ਮੈਂ ਇਹ ਗੱਲ ਕਹੁੰਦਾ ਵੀ ਬੰਦਾ ਪੈਸੇ ਇਕੱਠੇ ਕਰ ਲੂਗਾ ਵੀਡੀਓ ਚਲ ਪਾ ਕੇ, ਪਰ ਜਿਹੜਾ ਜਾਣਾ ਆਉਣਾ ਆਪਣਾ ਕੰਮ ਬੰਦ ਕਰਨਾ, ਸਿੱਧੀ ਗੱਲ ਦੱਸਾਂ, ਇੱਕ ਤਾਂ ਦੁਕਾਨੇ ਕੋਈ ਹੈ ਨੀਗਾ, ਦੁਕਾਨਦਾਰੀ, ਇੱਕ ਉਹਨਾਂ ਦੇ ਵੀ ਕੋਈ ਫਿਰਨ ਤੁਰਨ ਨੂੰ ਹੈ ਨੀਗਾ ਵੀ ਉਹਨਾਂ ਦਾ ਕੋਈ ਭੱਜ ਨੱਠ ਜਾ ਸਕੇ ਜਾਂ ਕੋਈ ਕੰਮ ਕਰ ਸਕੇ ਜਾਂ ਕਿੱਦਾਂ ਹਨਾ।
ਉਹ ਵੀ ਮਾਂ ਪੁੱਤ ਹੀ ਆ ਦੋਨੇ।
ਫਿਰ ਦੂਜੀ ਗੱਲ ਇਹ ਆ, ਜਿਉਂ ਜਿਉਂ ਆਪਾਂ ਇਸ ਕੰਮ 'ਚ ਪੈਂਦੇ ਉਹ ਪ੍ਰੋਸੀਜਰ ਵਧੀ ਜਾਂਦਾ, ਕੋਈ ਕਿਤੇ ਦੱਸੀ ਜਾਂਦਾ, ਕੋਈ ਕਿਤੇ ਦੱਸੀ ਜਾਂਦਾ, ਕੋਈ ਕੁਛ ਦੱਸੀ ਜਾਂਦਾ, ਕੋਈ ਕੁਛ ਦੱਸੀ ਜਾਂਦਾ ਹਨਾ।
ਇਸ ਲਈ ਇਹ ਜ਼ਿੰਮੇਵਾਰੀ ਵਾਲੀ ਕੰਮ ਬਣ ਜਾਂਦਾ। ਤੇ ਆਪਾਂ ਉਹਨਾਂ ਨੂੰ ਇੱਕ ਬੇਨਤੀ ਕਰਤੀ ਵੀ ਅਸੀਂ ਤੁਹਾਨੂੰ ਖਰਚੇ ਦਾ ਕਿਹਾ ਸੀ ਵੀ ਤੁਹਾਡੀ ਵੀਡੀਓ ਪਾਉਣੀ ਸੀ, ਜਿੰਨਾ ਖਰਚਾ ਮਤਲਬ ਸਾਨੂੰ ਮਿਲ ਗਿਆ, ਜੋ ਲੋਕਾਂ ਦਿੱਤਾ, ਉਹ ਆਪਾਂ ਤੁਹਾਨੂੰ ਦੇ ਦੇਣਾ। ਬਾਕੀ ਵਾਹਿਗੁਰੂ ਦੇ ਆਸਰੇ ਵੀ ਤੁਹਾਡਾ ਮੁੰਡਾ ਠੀਕ ਹੋ ਜਾਵੇ, ਅਸੀਂ ਤੇ ਇਹੀ ਦੁਆ ਕਰਦੇ। ਪਰ ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਇੱਥੇ ਦਾਖਲ ਕਰਾਓ ਜਾਂ ਉੱਥੇ ਦਾਖਲ ਕਰਾਓ, ਜਿੱਥੇ ਤੁਹਾਡਾ ਜੀ ਕਰਦਾ, ਪੁੱਛ ਦੱਸ ਕੇ ਤੁਹਾਨੂੰ ਸਹੀ ਲੱਗਦਾ, ਉੱਥੇ ਤੁਸੀਂ ਦਾਖਲ ਕਰਾ ਲਓ, ਅਸੀਂ ਤੇਰੇ ਨਾਲ ਆ।
ਪੈਸੇ ਅਸੀਂ ਜਮ੍ਹਾਂ ਕਰਾ ਦੇਵਾਂਗੇ ਜਿੱਥੇ ਵੀ
ਉਹ ਜੋ ਪ੍ਰੋਸੀਜਰ ਪੈਸੇ ਆ ਵੀ ਉਹ ਜਿੰਨੇ ਸਾਡੇ ਕੋਲ ਆ, ਅਸੀਂ ਇਹ ਵੀ ਕਹਿ ਤਾ ਸੀ ਵੀ ਤੁਸੀਂ ਖਰਚਾ ਦੇਖ ਲਓ, ਕਿਉਂਕਿ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਅਸੀਂ ਵੀ ਮਾਤੜ ਈ ਆਂ ਘਰੋਂ ਤੁਹਾਡੇ ਵਰਗੇ, ਜਿੱਦਾਂ ਦਾ ਆਪਣਾ ਟਾਈਮ ਪਾਸ ਹੁੰਦਾ ਹਨਾ, ਹੋਰ ਸਾਡੇ ਵੀ ਘਰ ਦੇ ਬਹੁਤ ਖਰਚੇ ਆ। ਵੀ ਜੇ ਮੈਂ ਕਹਿ ਦੇਵਾਂ ਵੀ ਮੈਂ 50-60 ਹਜ਼ਾਰ ਕੋਲੋਂ ਲਾ ਦੂੰ, ਮੇਰੇ ਤੋਂ ਨਹੀਂ ਲੱਗਣਾ ਹਨਾ। ਵੀ ਮਤਲਬ ਇਹ ਆ ਵੀ ਜਿੰਨੇ ਤੁਹਾਡੇ ਦਿੱਤੇ, ਹਾਂ, 5-10 ਬੰਦਾ ਇੱਧਰੋਂ ਉੱਧਰੋਂ ਕਰਕੇ ਉਨਾ ਕੁ ਕਰ ਦਿੰਦਾ ਆ, ਉਹ ਜ਼ਰੂਰ ਕਰ ਦਾਂਗੇ, ਪਰ ਜ਼ਿਆਦਾ ਨਹੀਂ। ਇਸ ਲਈ ਅਸੀਂ ਇਹ ਕਿਹਾ ਵੀ ਪਹਿਲਾਂ ਆਪਣਾ ਬਜਟ ਦੇਖ ਲਓ ਵੀ ਆਪਣਾ ਕਿੱਥੇ ਆ, ਕੀ ਹਿਸਾਬ ਕਿਤਾਬ ਆ। ਪਰ ਉਹਨਾਂ ਨੇ ਹੁਣ ਡਾਂਗ ਹਸਪਤਾਲ ਵਾਲੇ ਕਹਿ ਦਿੱਤਾ ਵੀ ਆਪਾਂ ਉੱਥੇ ਕਰਾਉਣਾ। ਮੈਂ ਕਿਹਾ ਜ਼ਰੂਰ ਆਪਾਂ ਸਵੇਰ ਨੂੰ ਤੁਹਾਡੇ ਨਾਲ ਚੱਲ ਚੱਲਾਂਗੇ। ਹੁਣ ਕੱਲ੍ਹ ਨੂੰ ਜਾ ਕੇ ਆਪਾਂ ਉਹ ਜਮ੍ਹਾਂ ਕਰਾਇਆ ਆਉਣਾ ਤੇ ਸਾਰੇ ਵੀਰਾਂ ਨੇ ਜੋ ਸਾਨੂੰ ਦਿੱਤਾ ਆ, ਜੋ ਵੀ ਖਰਚਾ ਹੋਇਆ, ਉਹ ਬਾਇਓ ਡਾਟਾ ਤੁਹਾਨੂੰ ਦੇ ਦੇਣਾ। ਤੇ ਮੈਂ ਇਹੀ ਗੱਲ ਕਹਿਣਾ, ਕਿਉਂਕਿ ਇਹ ਮੈਨੂੰ ਕਈ ਵੀਰਾਂ ਨੇ ਕਿਹਾ ਸੀ ਵੀ ਇਹ ਜਿਹੜੇ ਕੰਮ ਆ ਨਾ, ਇਹ ਇੱਕ ਸੰਸਥਾ ਚਲਾ ਸਕਦੀ ਆ ਜਾਂ ਦੋ ਚਾਰ ਜਣੇ, ਹੁਣ ਇਕੱਲੇ ਬੰਦੇ ਦੇ ਵੱਸ ਦਾ ਨਹੀਂ ਵੱਸਦਾ ਨਾ, ਕਿਉਂਕਿ ਖਾਸ ਕਰਕੇ ਆਪਾਂ ਤਾਂ ਆਪ ਦਵਾਈ ਖਾਣ ਡਏ ਅਸ਼ੋਕਾ ਹਸਪਤਾਲੋਂ, ਸਾਡੀ ਦਿਮਾਗ ਦੀ ਚੱਲਣ ਡਈ, ਸਾਡੇ ਕੋਲ ਤਾਂ ਆਪਦੀ ਨਹੀਂ ਟੈਨਸ਼ਨ ਮੁੱਕਦੀ, ਏਦਾਂ ਨਹੀਂ ਲੈ ਆਉਂਦੇ।
ਪਰ ਇੱਕ ਗੱਲ ਇਹ ਆ, ਜਿੱਦਾਂ ਹੁਣ ਇਹਨਾਂ ਨੇ ਦਵਾਈ ਖਾਧੀ, ਤੁਹਾਨੂੰ ਪਤਾ ਹੀ ਆ ਕਿੰਨੇ ਚਿਰ ਦਾ ਕਿੰਨੀ ਵੱਡੀ ਪ੍ਰੋਬਲਮ ਸਾਡੇ ਪਈ ਹੋਈ ਸੀਗੀ, ਸਾਨੂੰ ਪਤਾ ਸੀ ਉਹ ਟਾਈਮ ਕਿੱਦਾਂ ਕੱਢਿਆ। ਪਰ
ਮੈਨੂੰ ਤੁਸੀਂ ਮੰਨਣਾ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਉਹਨਾਂ ਬਲੌਗਾਂ 'ਚ panic attack ਹਟਦਾ ਹੀ ਨਹੀਂ, ਪਰ ਮੈਂ ਹੁਣ ਅਸ਼ੋਕਾ ਹਸਪਤਾਲੋਂ ਦਵਾਈ ਖਾਨਾ। ਪਹਿਲਾਂ ਮੈਨੂੰ ਤਿੰਨ ਟਾਈਮ ਉਹਨੇ ਦਵਾਈ ਦੱਸੀ ਸੀ, ਮੈਂ ਆਪ ਹੀ ਦਿਨ ਵਾਲੀ ਦਵਾਈ ਛੱਡ ਦਿੱਤੀ, ਹੁਣ ਮੈਂ ਸਿਰਫ ਰਾਤ ਨੂੰ ਦਵਾਈ ਖਾਨਾ। ਪਰ ਵਧੀਆ ਹਸਪਤਾਲ ਆ ਜਿੱਥੋਂ ਮੈਨੂੰ ਆਰਾਮ ਆ ਗਿਆ। ਹਜੇ ਮੈਨੂੰ ਲੱਗਦਾ ਸਾਲ 2-6 ਮਹੀਨੇ ਖਾਣੀ ਪਊਗੀ।
ਪਰ ਇੱਕ ਗੱਲ ਹੈ, ਜਿੱਦਾਂ ਅੱਗੇ ਇਹਨਾਂ ਨੂੰ 15 ਕੁ ਦਿਨੀਂ ਜਾਂ ਮਹੀਨੇ 'ਚ ਦੋ ਤਿੰਨ ਵਾਰੀ ਜਾਂ ਚਾਰ ਵਾਰੀ ਅੱਗੇ ਹੈ ਨਾ ਪੈਨਿਕ ਹੋ ਜਾਂਦਾ ਸੀਗਾ, ਤੇ ਹੁਣ ਕਾਫੀ ਟਾਈਮ ਹੋ ਗਿਆ, ਮੈਨੂੰ ਲੱਗਦਾ 3-4 ਮਹੀਨੇ ਹੋ, 3 ਕੁ ਮਹੀਨੇ ਜਿੰਨਾ ਚਿਰ ਦਵਾਈ ਖਾਂਦਿਆਂ ਨੂੰ ਹੋ ਗਿਆ, ਉਹਦੇ ਵਿੱਚ ਇੱਕ ਵਾਰੀ ਮਤਲਬ ਏਦਾਂ ਹੋਇਆ, ਮੁੜ ਕੇ ਨਹੀਂ
ਮੁੜ ਕੇ ਨਹੀਂ। ਇਹਦੇ ਵਿੱਚ ਹੁੰਦਾ ਉਦੋਂ ਹੀ ਆ ਜਦੋਂ ਦਿਮਾਗ ਤੇ ਲੋਡ ਪਾ ਲੈਂਦੇ ਆਪਾਂ। ਜਦੋਂ ਦਿਮਾਗ ਤੇ ਲੋਡ ਪਾਉਣੇ ਜਾਂ ਕੋਈ ਸੋਚਣ ਲੱਗ ਪੈਂਦੇ, ਟੈਨਸ਼ਨ ਬਸ ਗਿਆ। ਇਹ ਜ਼ਰੂਰੀ ਨਹੀਂ ਹੁੰਦਾ ਵੀ ਹੁਣ ਹੱਸਦੇ ਖੇਡਦੇ ਆ ਵੀ ਬੰਦਾ ਖੁਸ਼ ਹੀ ਹੁੰਦਾ। ਕਈ ਟੈਨਸ਼ਨਾਂ ਹੁੰਦੀਆਂ, ਕਈ ਕਾਰੋਬਾਰਾਂ ਦੀਆਂ ਕਈ ਗੱਲਾਂ ਹੁੰਦੀਆਂ, ਕਿਉਂਕਿ ਬੰਦਾ ਕਿਸੇ ਨਾਲ ਅੱਜ
ਬਾਕੀ ਦਵਾਈ ਦਾ ਫਰਕ ਹੁੰਦਾ, ਬਾਕੀ ਆਪਣਾ ਨਾ ਥੋੜਾ ਜਿਹਾ ਹਿਸਾਬ ਹੁੰਦਾ ਸੋਚਣੀ ਤੇ ਵੀ ਬੰਦੇ ਨੂੰ ਨਾ ਹਰ ਟਾਈਮ ਨਹੀਂ ਇਹ ਸੋਚੀ ਜਾਣਾ, ਸੋਚਣਾ। ਜਦੋਂ ਆਪਾਂ ਆਪਣੇ ਦਿਮਾਗ ਨੂੰ ਬਿਜ਼ੀ ਰੱਖਾਂਗੇ ਕਿਸੇ ਕੰਮ ਦੇ ਵਿੱਚ, ਥੋੜਾ ਜਿਹਾ ਫਰਕ ਪੈ ਜਾਂਦਾ।
ਨਾਲੇ ਅੱਜ ਕੱਲ੍ਹ ਦਾ ਮਾਹੌਲ ਆ, ਆਪਾਂ ਕਿਸੇ ਨੂੰ ਆਪਣਾ ਟੈਨਸ਼ਨ ਨਹੀਂ ਦੱਸ ਸਕਦੇ, ਕਿਉਂਕਿ ਜੇ ਰੋਣੇ ਜੇ ਰੋਈ ਜਾਵਾਂਗੇ, ਅਗਲਾ ਮਜ਼ਾਕ ਉਡਾਉਂਦਾ। ਇਸ ਲਈ ਉਹ ਯਾਰੀ ਦੋਸਤੀ ਬਹੁਤ ਘੱਟ ਜੇ ਲੋਕਾਂ ਜਾਂ ਥੋੜੇ ਬੰਦਿਆਂ ਨਾਲ ਹੀ ਗੱਲ ਕਰੀਦੀ ਆ।
ਤੇ ਇਸ ਲਈ ਬਣੇ ਰਹੀਓ ਤੇ ਸਾਡੇ ਬਲੌਗ ਜ਼ਰੂਰ ਦੇਖਿਆ ਕਰੋ। ਕਿਉਂ ਦੇਖਿਆ ਕਰੋ? ਕਿਉਂਕਿ ਜਿਹੜੀ ਅਸੀਂ ਫੈਮਿਲੀ 'ਚ ਬਣਾਉਂਦੇ ਆ, ਜੇ ਤੁਸੀਂ ਸਾਡੀ ਕੋਈ ਹੈਲਪ ਵੀ, ਮਦਦ ਵੀ, ਕਈ ਵੀਰ ਕਹਿੰਦੇ ਭਾਜੀ ਤੁਸੀਂ ਬਹੁਤ ਵਧੀਆ ਬਲੌਗ ਬਣਾਉਂਦੇ ਆ, ਵੀ ਤੁਹਾਡੀ ਕੀ ਮਦਦ ਕਰੀਏ। ਸਾਡੀ ਇਹੀ ਮਦਦ ਆ, ਤੁਸੀਂ ਸਾਡੇ ਬਲੌਗ ਜ਼ਰੂਰ ਦੇਖਿਆ ਕਰੋ।
ਵਲੌਗ ਹੀ ਵੇਖ ਲਿਆ ਕਰੋ ਬਸ।
ਅਸੀਂ ਚਾਹੁੰਦੇ ਆ ਵੀ ਸਾਡੇ ਬਲੌਗਾਂ ਦੀ ਰੇਂਜ ਘੱਟੋ ਘੱਟ 10-15 ਹਜ਼ਾਰ ਲੋਕੀ ਤਾਂ ਦੇਖਣ, ਇੰਨੇ ਕੀ ਦੇਖੀ ਜਾਣ ਬਹੁਤ ਆ ਨਾ।
ਸਾਨੂੰ ਇੰਨਾ ਹੀ ਬਹੁਤ ਆ।
ਵੀ ਤੁਸੀਂ ਸਾਡੀ ਬਲੌਗਾਂ ਦੀ ਰੇਂਜ ਵਧਾਓ ਤੇ ਬਲੌਗ ਜ਼ਰੂਰ ਦੇਖਿਆ ਕਰੋ, ਸ਼ੇਅਰ ਕਰਿਆ ਕਰੋ।
ਸ਼ੇਅਰ ਕਰਿਆ ਕਰੋ ਬਸ। ਕੱਲ ਨੂੰ ਹੁਣ ਇਹਨਾਂ ਨੇ ਜਾਣਾ ਆ, ਉਹਨਾਂ ਨੂੰ ਦੇਖਦੇ ਜੇ ਆਪਣੇ ਉੱਥੇ ਹਸਪੀਟਲ ਜਾ ਕੇ ਐਡਮਿਟ ਕਰਾਉਣਾ ਆ, ਉਹਦਾ ਸਾਰਾ ਵੇਰਵਾ ਤੁਹਾਨੂੰ ਸਾਰਿਆਂ ਨੂੰ ਦੱਸਣਾ ਅਸੀਂ, ਕਿਹਦੇ ਪੈਸੇ ਕਿੰਨੇ ਆਏ, ਸਾਡੇ ਜਿਹੜੇ ਅਕਾਊਂਟ ਦੇ ਵਿੱਚ ਆਏ ਜਾਂ ਸਾਨੂੰ ਕਿਸੇ ਨੇ ਸਿੱਧੇ ਪੈਸੇ ਦਿੱਤੇ ਆ, ਜਾਂ ਜਿਹੜੇ ਵੀ ਸਾਡੇ ਬੰਦੇ ਨੇ, ਸਾਡੇ ਪਿੰਡ ਦੇ ਬੰਦੇ ਨੇ ਵੀ ਕਿਸੇ ਨੇ ਸਾਨੂੰ ਪੈਸੇ ਦਿੱਤੇ ਆ।
ਤੇ ਕੱਲ ਹਾਂ, ਤੇ ਮਿਲਦੇ ਆ ਕੱਲ ਵਾਲੇ ਵੀ ਬਲੌਗ 'ਚ।
ਬਾਕੀ ਚੰਗਾ ਜੀ।
ਤੇ ਓਕੇ ਬਾਏ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਤੇ ਮੈਨੂੰ ਇੱਕ ਜ਼ਰੂਰ ਗੱਲ ਦੱਸਿਓ ਵੀ ਆ ਠੰਡ ਹੋ ਗਈ ਆ, ਮੀਂਹ ਕਿੱਥੇ ਕਿੱਥੇ ਪਿਆ ਆ, ਇਹ ਜ਼ਰੂਰ ਮੈਸੇਜ ਕਰਕੇ ਦੇਖਣਾ।
ਹੂੰ।
ਤੇ ਹੁਣ ਜਿਹੜੀ ਸੁੱਕੀ ਠੰਡ ਸੀ ਉਹ ਹਟ ਗਈ ਤੇ ਹੁਣ ਦੂਜੀ ਠੰਡ ਹੋ ਗਈ, ਹੁਣ ਦਿਨ ਦਿਨ ਵਧੀ ਜਾਣੀ ਆ। ਓਕੇ ਬਾਏ, ਚੜ੍ਹਦੀ ਕਲਾ 'ਚ ਰਹੋ।